ਸਮੁੰਦਰ ਸਿੰਘ।
ਕਿੱਥੋਂ ਆਏ ਸੀਗੇ?
ਚੌਣੇ ਤੋਂ ਜੀ।
ਕਿਵੇਂ ਆਏ ਸੀ ਅੱਜ ਇੱਥੇ?
ਸਿਕਿਉਰਿਟੀ ਭਰਨ ਆਏ ਸੀ ਨਵੇਂ ਮੀਟਰ ਦੀ।
ਤੇ ਫਿਰ ਭਰਤੀ ਹੈ ਜੀ?
ਨਹੀਂ ਜੀ, ਭਰੀ ਨਹੀਂ। 11 ਵਜੇ ਦੇ ਆਏ ਆ, ਪਹਿਲਾਂ ਊਂ ਟਾਈਮ ਲੱਗ ਗਿਆ, ਉਦੋਂ ਬਾਅਦ ਲਾਈਟ ਚਲੀ ਗਈ, ਪੈਸੇ ਭਰਨ ਲੱਗੇ।
ਹੁਣ ਜਦੋਂ ਬਿਜਲੀ ਦਫ਼ਤਰ 'ਚ ਹੀ ਬਿਜਲੀ ਹੈ ਨਹੀਂ ਤਾਂ ਦੂਜਾ ਨੂੰ ਕੀ ਕਰ ਦੇਣਗੇ?
ਹਾਂ, ਲਾਈਟ ਹੀ ਹੈ ਨਹੀਂ ਜੀ, ਹੁਣ ਕੀ ਕਰੀਏ, ਲਾਈਟ ਗਈ 2 ਵਜੇ ਦੀ।
ਕੀ ਕਹਿੰਦੇ, ਕਦੋਂ ਆਊਗੀ ਕੁਛ ਪਤਾ?
ਬਸ ਜਦੋਂ ਆਵੇ ਆ ਜੂਗੀ, ਜਦੋਂ ਆਊਗੀ ਫਿਰ ਉਦੋਂ ਭਰ ਲਾਂਗੇ।
ਇਹ ਤਾਂ ਫਿਰ ਬਹੁਤ ਪਰੇਸ਼ਾਨੀ ਹੈਗੀ ਜੀ।
ਪਰੇਸ਼ਾਨੀ ਜੀ, ਹੁਣ 11 ਵਜੇ ਦੇ ਖੜੇ ਹਾਂ ਜੀ।
ਫਿਰ ਇੱਥੇ ਤਾਂ ਬੰਦਾ ਬੈਠ ਵੀ ਨਹੀਂ ਸਕਦਾ ਤਾਂ ਹੋਰ ਤਾਂ ਕੀ ਹੈ।
ਨਹੀਂ ਬੈਠ ਵੀ, ਪੱਖੇ ਵੀ ਨਹੀਂ ਜੀ, ਏਸੀ ਆ ਇਕੱਲੇ, ਏਸੀ ਨਾਲ ਫਿਰ।
ਇਹਨਾਂ ਨੇ ਕੋਈ ਜਵਾਬ ਦਿੱਤਾ ਜੇ ਤੁਸੀਂ ਪੁੱਛਿਆ ਵੀ ਆ ਕਦੋਂ ਆਊਗੀ ਜਾਂ ਕਿਵੇਂ?
ਨਹੀਂ ਨਹੀਂ, ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਵੀ ਜਦੋਂ ਆ ਗਈ ਭਰ ਲਾਂਗੇ।
ਤੇ ਉਹਨਾਂ ਨੇ ਪਹਿਲਾਂ ਭਰਾਈ, ਉਸ ਤੋਂ ਬਾਅਦ 2 ਵਜੇ ਟਾਈਮ ਆ ਤੇ ਲੰਚ ਟਾਈਮ ਹੋ ਗਿਆ, 2 ਵਜੇ ਤੋਂ ਬਾਅਦ ਲਾਈਟ ਚਲੀ ਗਈ। ਹਜੇ ਤੀਕ ਖੜੇ ਆ, ਪੈਸੇ ਭਰਨ ਨੂੰ ਖੜੇ ਆ।
ਹੁਣ ਕਹਿੰਦੇ ਮੀਟਰ 'ਚ ਕੋਈ ਨੁਕਸ ਹੈਗਾ ਨਹੀਂ।
ਮੀਟਰ 'ਚ ਨੁਕਸ ਪੈ ਗਿਆ ਜੀ, ਆਂਦੇ ਖੜ ਜਾਓ ਜਾਂ ਸਵੇਰੇ ਆ ਜਾਓ। ਸਵੇਰੇ ਹੁਣ ਕਿੱਥੋਂ ਆਵਾਂਗੇ ਜੀ, 15 ਕਿਲੋਮੀਟਰ ਚੱਲ ਕੇ ਆਏ ਆ ਪਹਿਲਾਂ ਹੁਣ।
ਕੰਮ ਕਰਾਉਣ ਦੀ ਤੇ ਗੱਲ ਦੂਰ ਹੈ ਕਿ ਵੀ ਲੇਟ ਹੋ ਜਾਊਗਾ, ਪਰ ਇੱਥੇ ਤਾਂ ਬੈਠਣ ਨੂੰ ਵੀ ਜੀ ਨਹੀਂ ਕਰਦਾ ਕਿ ਇੰਨੀ ਗਰਮੀ ਹੈ, ਨਾ ਕੋਈ ਪੱਖਾ ਚੱਲਦਾ ਨਾ ਕੋਈ ਚੱਲਦਾ।
ਨਹੀਂ, ਕੁਛ ਨਹੀਂ ਚੱਲਦਾ ਜੀ ਇੱਥੇ, ਪਾਣੀ ਵੀ ਹੈ ਨਹੀਂ ਪੀਣ ਨੂੰ, ਆ ਤੱਤਾ ਪਾਣੀ ਹੈ ਜੀ।
ਇਹ ਤਾਂ ਬਹੁਤ ਵੱਡੀ ਸਮੱਸਿਆ ਰਹੀ ਹੈ।
ਵੱਡੀ ਸਮੱਸਿਆ ਜੀ ਪੂਰੀ ਇੱਥੇ। ਪਿੰਡ
ਤੇ ਇਹ ਤਾਂ ਕਹਿੰਦੇ ਸੀ ਕਿ ਅਸੀਂ ਨਿਰਵਿਘਨ ਸਪਲਾਈ ਦੇਵਾਂਗੇ, ਤੇ ਇਹ ਜਦੋਂ ਦਫ਼ਤਰ ਨੂੰ ਨਹੀਂ ਦੇ ਸਕਦੇ ਫਿਰ ਕਿੱਥੋਂ?
ਨਾ ਜੀ, ਦਫ਼ਤਰ ਨੂੰ ਕਿਹੜੇ, ਖੇਤਾਂ 'ਚ ਵੀ ਤੁਸੀਂ ਬੁਰਾ ਹਾਲ ਹੈ ਕਿਸਾਨੀ ਦੇ ਵੀ, ਕਿਸਾਨੀ ਪਿੰਡਾਂ ਵਾਲੀ ਲਾਈਟ ਵੀ ਨਹੀਂ ਆਉਂਦੀ। ਰਾਤ ਨੂੰ ਮੈਸੇਜ ਪਾ ਦੇਣਗੇ ਵੀ 1 ਵਜੇ ਲਾਈਟ ਆਊਗੀ, 1 ਵਜੇ ਲਾਈਟ ਆਉਂਦੀ ਨਹੀਂ, ਉਹ ਤੋਂ ਬਾਅਦ ਮੈਸੇਜ ਪਾ ਦਿੰਦੇ ਫਟ ਆ ਗਿਆ ਜੀ।
ਤੇ ਫਿਰ ਇੰਨੀ ਗਰਮੀ ਹੈ, ਝੋਨਿਆਂ ਦਾ ਤਾਂ ਬੁਰਾ ਹਾਲ ਹੋ ਜਾਊਗਾ, ਸੁੱਕ ਜਾਣਗੇ।
ਸੁੱਕ ਗਏ ਜੀ, ਸੁੱਕੇ ਪਏ ਝੋਨੇ ਜੀ। ਇਹ ਆਂਦੇ 26 ਝੋਨਾ ਲਾਓ, 26 ਵੈਰਾਈਟੀ ਵਾਲੇ ਦਿਨ ਜਮੇ ਹੁਣ ਛੱਡਣੇ ਹਟ ਗਏ ਲਾਈਟ ਜੀ।
ਹੁਣ ਜਿਵੇਂ ਅੱਗੇ ਨਰਮਾ ਸੀਗਾ, ਨਰਮੇ ਹੇਠ ਵੀ ਅੱਧਾ ਰਕਬਾ ਰਹਿ ਗਿਆ ਕਿਉਂਕਿ ਉਹਨੂੰ ਸੁੰਡੀ ਨੇ ਖਾ ਲਿਆ ਤੇ ਹੋਰ ਨਾ ਰੇਟ ਮਿਲਦਾ।
ਝੋਨੇ 'ਚ ਕਰ ਲਿਆ, ਹਾਂ, ਝੋਨੇ 'ਚ ਝੋਨਾ ਲਾਉਣ ਲੱਗ ਗਏ।
ਝੋਨਾ ਲਾਉਣ ਲੱਗੇ ਸੀ, ਹੁਣ ਬਿਜਲੀ ਨੂੰ ਦੀ ਪਾਣੀ ਦੀ ਸਮੱਸਿਆ ਜੀ।
ਮੱਕੀ ਦਾ ਹੁਣ ਜਿਹੜੀ ਮੱਕੀ ਵੱਢ ਕੇ ਜੀ ਝੋਨਾ ਲਾਉਣਾ ਸੀ, ਝੋਨੇ ਵਾਲੇ ਵੀ ਬੁਰਾ ਹਾਲ ਆ ਜੀ, ਪਾਣੀ ਨਹੀਂ ਮਿਲ ਰਿਹਾ। ਹੁਣ ਬੋਰ ਚੱਲਦੇ ਆ, ਬੋਰਾਂ ਦਾ ਡੀਜ਼ਲ ਬਾਲ ਕੇ ਕਿੱਥੇ ਪੂਰਾ ਆਊਗਾ ਜੀ।
ਪੰਜਾਬ ਸਰਕਾਰ ਤਾਂ ਕਹਿੰਦੀ ਸੀ ਕਿਸਾਨਾਂ ਨੂੰ ਸਮੱਸਿਆ ਆਉਣ ਨਹੀਂ ਦਿੱਤੀ ਜਾਊਗੀ, 8 ਘੰਟੇ ਵਿੱਚ ਨਿਰਵਿਘਨ ਬਿਜਲੀ ਜਾਊ।
ਨਹੀਂ ਜੀ, ਕੋਈ ਸਮੱਸਿਆ ਨਹੀਂ, ਆਪਦੇ ਘਰੇ ਦਫ਼ਤਰਾਂ 'ਚ ਚੱਲਦੀ ਹੋਣੀ ਉਹਨਾਂ ਦੇ ਆਪਦੇ 'ਚ, ਇੱਥੇ ਤਾਂ ਕੋਈ ਨਹੀਂ ਆਉਂਦੀ।
ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਸੇਜ ਆਉਂਦਾ ਹੈ, ਉਹ ਮੋਟਰ ਛੱਡਦੇ ਆ ਤੇ ਘੰਟੇ ਬਾਅਦ ਅੱਧੇ ਘੰਟੇ ਬਾਅਦ ਬੰਦ, ਉਹਨੇ ਚਿਰ ਤਾਂ ਕਿਆਰੇ ਤੱਕ ਹੀ ਪਾਣੀ ਮਸਾਂ ਪਹੁੰਚਦਾ।
ਪਹੁੰਚਦੇ ਨਹੀਂ ਜੀ। ਜਦੋਂ ਮੈਸੇਜ ਆਉਂਦਾ ਅੱਧੀ ਰਾਤ ਨੂੰ ਉੱਠ ਕੇ ਜਾਂਦੇ 1 ਵਜੇ, 1 ਵਜੇ ਮੈਸੇਜ ਆ ਜਾਂਦਾ 2 ਵਜੇ ਵੀ, ਅੱਧੀ ਰਾਤ ਨੂੰ ਉੱਠ ਕੇ ਜਾਂਦੇ 1 ਵਜੇ, 1 ਵਜੇ ਮੈਸੇਜ ਆ ਜਾਂਦਾ 2 ਵਜੇ ਵੀ ਫੱਟ ਪੈ ਗਿਆ ਜੀ, ਵਾਪਸ ਮੁੜਿਆ ਜੀ ਦਾ ਫਿਰ ਕਿੱਥੋਂ।
ਤੇ ਉਲਟਾ ਉਲਟਾ ਮੱਛਰ ਵੜ ਵੜ ਖਾ ਜਾਂਦਾ ਵੱਡਾ ਵੱਡਾ।
ਸਾਰੀ ਰਾਤ ਸੌਂਦੇ ਵੀ ਨਹੀਂ। ਮੱਛਰ ਮੋਟਾ ਜੀ, ਸੌਣ ਹੀ ਨਹੀਂ ਮਿਲਦਾ ਸਾਰੀ ਰਾਤ, ਅੱਧੇ ਨੀਂਦਰੇ ਤੁਰੇ ਫਿਰਦੇ ਆ। ਘਰੋਂ ਬੁੜੀਆਂ ਵੀ ਲੜਦੀਆਂ ਵੀ ਸਾਰੀ ਰਾਤ ਨਾ ਸਾਨੂੰ ਸੌਂਦੇ ਨੇ ਨਾ ਆਪ ਤੁਰੇ ਫਿਰਦੇ, ਬਹੁਤ ਔਖਾ ਜੀ।
ਹਾਂ, ਤੁਹਾਡਾ?
ਰਜਿੰਦਰ ਕੁਮਾਰ ਜੀ।
ਕਿੱਥੋਂ ਆਏ ਸੀ?
ਬਠਿੰਡਾ ਤੋਂ।
ਇੱਥੇ ਕਿੱਥੇ ਆਏ ਹੋਗੇ?
ਬਿਜਲੀ ਦਫ਼ਤਰ।
ਕਿਵੇਂ ਆਏ ਸੀਗੇ?
ਅਸੀਂ ਆਹ ਲੋਡ ਵਧਵਾਉਣਾ ਸੀਗਾ ਜੀ।
ਅੱਛਾ ਜੀ।
1 ਵਜੇ ਦੇ ਆਏ ਵੇ ਹਾਂ, ਠੀਕ ਹੈ ਜੀ, ਅਜੇ ਤੱਕ ਕੁਛ ਨਹੀਂ ਕੀਤਾ ਦੇਖ ਲਓ।
ਕੀ ਕਹਿੰਦੇ ਹੈਗੇ?
ਕੀ ਕਹਿੰਦੇ?
ਕਹਿੰਦੇ ਬਹਿ ਜਾਓ, ਆਵਾਜ਼ ਮਾਰਾਂਗੇ ਫੇਰ ਆਇਓ।
ਕਹਿੰਦੇ ਬਿਜਲੀ ਹੈ ਨਹੀਂ ਇੱਥੇ ਤਾਂ।
ਬਿਜਲੀ ਤਾਂ ਹੈ ਨਹੀਂ, ਹੁਣ ਗਈ ਹੈ ਜੀ ਬਿਜਲੀ।
ਹੁਣ ਬਿਜਲੀ ਤਾਂ 2 ਵਜੇ ਗਈ ਹੈ ਜੀ।
2 ਵਜੇ ਗਈ ਹੈ ਨਾ।
ਤੇ ਜਦੋਂ ਇਹ ਬਿਜਲੀ ਬਿਜਲੀ ਦਫ਼ਤਰਾਂ 'ਚ ਨਹੀਂ ਤੇ ਆਪਣੇ ਉਹ ਦੂਜੇ ਕਿੱਥੇ ਦੇਣੀ?
ਗੱਲ ਤਾਂ ਉਹੀ ਹੈ ਨਾ ਜੀ, ਚੱਕਰ ਤਾਂ ਇਹੀ ਹੈ।
ਦੱਸਿਆ ਇਹਨਾਂ ਨੇ ਕਦੋਂ ਆਊਗੀ?
ਕਹਿੰਦੇ ਪਤਾ ਨਹੀਂ, ਜਦੋਂ ਆਊਗੀ ਦੇਖਾਂਗੇ।
ਇੱਥੇ ਤਾਂ ਫਿਰ ਬੈਠਣਾ ਵੀ ਮੁਸ਼ਕਲ ਹੈਗਾ, ਪੱਖੇ ਵੀ ਹੈ ਨਹੀਂ ਗੇ ਜੀ।
ਕੁਛ ਵੀ ਹੈ ਨਹੀਂ ਗਾ ਜੀ।
ਹੋਰ ਪਰੇਸ਼ਾਨੀ ਆਉਂਦੀ ਇਹਦੇ ਨਾਲ?
ਬਹੁਤ ਜ਼ਿਆਦਾ ਜੀ।
ਕੀ ਨਾਮ?
ਗੁਰਦਰਸ਼ਨ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਅੱਜ ਦਫ਼ਤਰ 'ਚ ਤੁਹਾਡੇ ਬਿਜਲੀ?
ਸਰ, ਲਾਈਟ ਬੰਦ ਹੈ ਕਿ ਅੱਧੇ ਘੰਟੇ ਵਾਸਤੇ ਬੰਦ ਹੋਈ ਹੈ, ਪਰਮਿਟ ਹੈ। ਇੱਥੇ ਕੰਮ ਚੱਲੀ ਜਾਂਦਾ, ਚੱਕੀ ਦਾ ਕਨੈਕਸ਼ਨ ਸੀ, ਉਹਦੇ ਵਾਸਤੇ ਲਾਈਟ ਬੰਦ ਹੈ, ਟ੍ਰਾਂਸਫਾਰਮਰ ਰੱਖ ਰਹੇ ਇੱਥੇ।
ਕਦੋਂ ਕੁ ਆ ਜਾਏਗੀ?
ਅੱਧੇ ਘੰਟੇ ਦਾ ਕੰਮ ਹੈ।
ਸਰ, ਤਕਰੀਬਨ 1 ਘੰਟਾ ਹੋ ਗਿਆ ਸਾਨੂੰ ਫੋਨ ਜਿਹੜਾ ਆਇਆਗਾ ਵੀ ਲਾਈਟ ਬੰਦ ਹੈ, ਅਸੀਂ ਜੱਸੀ ਤੋਂ ਚੱਲ ਕੇ ਇੱਥੇ ਪਹੁੰਚ ਗਏ।
ਨਹੀਂ ਸਰ।
ਤੁਸੀਂ ਕਹਿੰਦੇ ਵੀ ਅੱਧੇ ਘੰਟੇ ਪਹਿਲੇ
ਨਹੀਂ ਸਰ, ਪਰਮਿਟ ਹੀ ਅੱਧੇ ਘੰਟੇ ਦਾ ਜੀ, ਕਿਵੇਂ ਹੋ ਜਾਊਗਾ?
ਫਿਰ ਸਾਨੂੰ ਫੋਨ ਕਿਹਨੇ ਕਰਤਾ ਵੀ ਪਹਿਲਾਂ ਐਡਵਾਂਸ ਹੀ ਕਰਤਾ ਜੀ?
ਨਹੀਂ ਸਰ, ਲਾਈਟ ਬੰਦ ਕਰਕੇ ਹੀ ਕੰਮ ਹੋਊਗਾ ਨਾ ਜੀ।
ਚਲੋ ਹੁਣ ਜਿਹੜੇ ਅੱਜ ਚਾਲੂ ਹੋ ਜੂਗੀ ਹੁਣ?
ਹਾਂ, ਬਸ 10 ਮਿੰਟ ਚ ਲਾਈਟ ਆ ਜਾਣੀ। ਟ੍ਰਾਂਸਫਾਰਮਰ ਰੱਖੀ ਜਾਂਦੇ, ਬੜੀ ਗੱਲ ਜਾਂਦੇ ਹੋ ਜੀ, ਦੇਖ ਸਕਦੇ ਹੋ ਜੀ।